ਅਸੀਂ ਯੂ ਐਸ ਗਏ ਤੇ ਇਹ ਇੱਕ ਵੀਡੀਓ ਪਾਈ, ਉਹ TikTok ਤੇ ਬਹੁਤ ਵਾਇਰਲ ਗਈ। ਜਦੋਂ ਵਾਇਰਲ ਗਈ ਤਾਂ ਬੜੇ ਗਲਤ ਗੁਲਤ ਕਮੈਂਟ ਆਉਣ ਲੱਗ ਪਏ, ਐਂਡ ਉਹ ਸਾਰੇ ਯੂ ਐਸ ਦੇ ਮੋਸਟਲੀ ਸੀਗੇ। ਤਾਂ ਉੱਥੇ ਜਦੋਂ ਅਸੀਂ ਮੀਟਿੰਗ ਕੀਤੀ ਤੇ ਮੈਂ ਕਿਹਾ ਨਾ ਆਪਾਂ ਵੀਡੀਓ ਪਾਤੀ ਆ, ਗਈ ਆ, ਪਰ ਗਲਤ ਕਮੈਂਟਸ ਬਹੁਤ ਆਏ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਐਜ਼ ਲੌਂਗ ਐਜ਼ ਪ੍ਰਭੂ ਦਾ ਕੰਮ ਹੋ ਰਿਹਾ, ਉਹਨਾਂ ਨੂੰ ਵੀ ਪਤਾ ਲੱਗ ਰਿਹਾ ਜਿਨ੍ਹਾਂ ਨੂੰ ਨਹੀਂ ਪਤਾ ਸੀ, ਹੈਨਾ। ਤੇ ਜਦੋਂ ਅਸੀਂ ਉੱਥੇ ਪਹੁੰਚੇ ਪਹਿਲੇ ਦਿਨ, ਜਦੋਂ ਅਸੀਂ ਮੀਟਿੰਗ ਕੀਤੀ, ਉਹਦੇ ਬਾਹਰ ਜਿੱਦਾਂ ਬੈਨਰਸ ਹੁੰਦੇ ਨਾ, ਉਹ ਬੈਨਰਸ ਲਗਾ ਦੇ ਲਗਾ ਦਈਏ और वो एक लड़का आया, वो देख के गया पहले दिन और दूसरे दिन वो मीटिंग में आया। ਤੁਹਾਨੂੰ ਪਤਾ ਉਹ ਕੀ ਕਹਿੰਦਾ? ਕਹਿੰਦਾ ਮੈਂ ਨੌਂ ਸਾਲ ਤੋਂ ਯੂ ਐਸ ਦੇ ਵਿੱਚ ਆ, ਮੈਂ ਨੌਂ ਸਾਲ ਤੋਂ ਚਰਚ ਨਹੀਂ ਗਿਆ, ਨੌਂ ਸਾਲ ਪਤਾ ਨਹੀਂ ਕਿੰਨੇ ਸਾਲ, ਛੇ ਸਾਲ ਕਰੇ ਮੈਂ ਚਰਚ ਨਹੀਂ ਗਿਆ, ਪਰ ਕਹਿੰਦਾ ਤੁਹਾਡੀ ਉਹੀ TikTok ਵਾਲੀ ਵੀਡੀਓ ਮੇਰੇ ਸਾਹਮਣੇ ਆਈ ਸੀ, ਉਹਨੂੰ ਦੇਖ ਕੇ ਅੱਜ ਮੈਂ ਚਰਚ ਆਇਆ। ਤੇ ਮੈਨੂੰ ਬਾਅਦ 'ਚ ਸੁਣਨ ਨੂੰ ਮਿਲਦਾ ਹੈ ਦੂਜੇ ਹੀ ਹਫਤੇ ਉੱਥੇ ਜਿਹੜੀ ਚਰਚ ਸੀਗੀ ਕਿਸੇ ਪਾਸਟਰ ਜੀ ਦੀ, ਉੱਥੇ ਉਹਨੇ ਬੈਪਟਿਜ਼ਮ ਵੀ ਲੈ ਲਿਆ, ਉਹਦੀ ਲਾਈਫ ਬਚ ਗਈ। So now what's the point? ਲੋਕ ਗਾਲਾਂ ਕੱਢਣ ਕੋਈ ਗੱਲ ਨਹੀਂ, ਪੌਲਸ ਨੂੰ ਵੀ ਕੱਢਦੇ ਸੀ, ਕਹਿੰਦਾ ਗਾਲਾਂ ਕੱਢਣੀਆਂ ਕੱਢ ਲਓ, ਮਕਸਦ ਪੂਰਾ ਹੋ ਰਿਹਾ ਨਾ, ਬਸ ਇਹੀ ਫਰਕ ਪੈਂਦਾ ਹੈ। ਕਹਿੰਦਾ that's all, ਮਕਸਦ ਪੂਰਾ ਹੋਣਾ ਚਾਹੀਦਾ ਹੈ। ਹਾਲੇਲੂਇਆ।